ਮਾਮਲਾ ਸਾਡੇ ਕੋਲ ਤਾਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਤੋਂ ਇਹ ਸ਼ਿਕਾਇਤ ਆਈ ਸੀਗੀ ਵੀ ਇਹ ਇੱਦਾਂ ਕਲੋਨੀ ਕੱਟੀ ਜਾ ਰਹੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਨੂੰ ਰਿਪੋਰਟ ਦੇ ਚੁੱਕੇ ਹੋਏ ਹਾਂ। ਹੁਣ ਡੀ ਸਾਹਿਬ ਨੇ ਵੀ ਇਹਦਾ ਸਖਤੀ ਦੇ ਨਾਲ ਸਟੈਂਡ ਲਿਆ ਹੋਇਆ ਵਾ ਕਿ ਵੀ ਇਹ ਕਲੋਨੀ ਦੇ ਵਿੱਚ ਪਲਾਟ ਕਿਵੇਂ ਵੇਚ ਕੇ ਗਏ, ਕੀ ਹੋਇਆ ਵਾ। ਉਹਦਾ ਅਸੀਂ ਨੋਟਿਸ ਦਿੱਤਾ ਕੋਲੋਨਾਈਜ਼ਰ ਨੂੰ, ਉਹਦਾ ਜੋ ਜਵਾਬ ਆਉਂਦਾ ਉਹਦੇ ਤੇ ਫਿਰ ਅਗਲੀ ਕਾਰਵਾਈ ਅਸੀਂ ਆਰੰਭ ਕਰਾਂਗੇ। ਹਾਲ ਦੀ ਘੜੀ ਤਾਂ ਸਾਡੇ ਕੋਲ ਜਿੰਨਾ ਰਿਕਾਰਡ ਸੀ ਅਸੀਂ ਇੱਕ ਵਾਰ ਵਿਜੀਲੈਂਸ ਆਫਿਸ ਨੂੰ ਦੇ ਚੁੱਕੇ ਹੋਏ ਹਾਂ ਜੋ ਸਾਡੇ ਕੋਲ ਸੀ।
ਸਰ, ਨੋਟਿਸ ਦਾ ਸਮਾਂ ਕਿੰਨਾ ਦਿੱਤਾ ਸੀ ਉਹਨਾਂ ਨੂੰ?
3 ਦਿਨ ਦਾ ਸਮਾਂ ਜੀ, ਨੋਟਿਸ ਦਾ ਸਮਾਂ 3 ਦਿਨ।
ਤੇ ਹਜੇ ਉਹਨਾਂ ਦਾ ਕੋਈ ਜਵਾਬ, ਰਿਪਲਾਈ?
ਹਾਲ ਦੀ ਘੜੀ ਉਹਨਾਂ ਨੇ ਪਹਿਲਾਂ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਹੁਣ ਨੋਟਿਸ ਦੀ ਉੱਤੇ ਪੇਸਟਿੰਗ ਕਰ ਦਿੱਤੀ ਗਈ ਹੈ ਤੇ ਉਹਨਾਂ ਨੂੰ WhatsApp ਦੇ ਉੱਤੇ ਵੀ ਭੇਜ ਦਿੱਤਾ ਵਾ।
ਸਰ, ਤੁਸੀਂ ਸ਼ਹਿਰ ਦੇ ਟਾਊਨ ਪਲੈਨਰ ਹੋ, ਤੁਸੀਂ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਕਾਨੂੰਨ ਦੀ ਜਾਣਕਾਰੀ ਨਾ ਰੱਖਣਾ ਤੇ ਅਣਗਹਿਲੀ 'ਚ ਚੀਜ਼ਾਂ ਖਰੀਦ ਲੈਣੀਆਂ, ਇਹ ਤੁਹਾਡੇ ਪੱਧਰ ਦੇ ਉੱਤੇ ਇੱਕ ਵੱਡੀ ਨੁਕਸਾਨਦਾਇਕ ਗੱਲ ਸਾਬਤ ਹੋ ਸਕਦੀ ਹੈ। ਜ਼ਰੂਰ ਨਗਰ ਨਿਗਮ ਤੁਹਾਡਾ ਆਪਣਾ ਦਫ਼ਤਰ ਹੈ, ਡਿਪਟੀ ਕਮਿਸ਼ਨਰ ਦਫ਼ਤਰ ਤੁਹਾਡਾ ਆਪਣਾ ਹੈ, ਤਹਿਸੀਲ ਆਫਿਸ ਤੁਹਾਡੀ ਆਪਣੀ ਹੈ। ਤੁਹਾਨੂੰ ਜ਼ਰੂਰ ਉੱਥੋਂ ਪਤਾ ਕਰਨਾ ਚਾਹੀਦਾ ਵਾ ਕਿ ਕਿਹੜਾ ਕਲੋਨੀ ਪਾਸ ਹੈ, ਕਿਹੜੀ ਨਹੀਂ ਹੈ, ਸਾਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ।
ਇੰਡਸਟਰੀ 'ਚ ਪਲੋਟਿੰਗ ਹੋ ਰਹੀ ਹੈਗੀ ਹੈ, ਵਰਤਮਾਨ ਇੰਡਸਟਰੀ ਦੀ, ਉਹਦੀ ਪੜਤਾਲ ਕਰਨਾ ਹੈ।
ਸਰ, ਪੜਤਾਲ 'ਚ ਕੀ ਆਇਆ?
ਹਲੇ ਰਿਪੋਰਟ ਲਈ ਇਹਨਾਂ ਤੋਂ, ਇਹਨਾਂ ਵੱਲੋਂ ਰਿਪੋਰਟ 'ਚ ਹੈ ਕਿ ਇੱਥੇ ਪਲੋਟਿੰਗ ਨਹੀਂ ਹੋਈ ਹਲੇ, ਇਹਨਾਂ ਨੋਟਿਸ ਜਾਰੀ ਕੀਤਾ ਹੋਇਆ, ਬਾਕੀ ਪੜਤਾਲ ਦਾ ਵਿਸ਼ਾ ਹੈ।
ਸਰ, ਵੈਸੇ ਮਾਮਲਾ ਬਹੁਤ ਭਖਿਆ ਹੋਇਆ ਹੈ, ਬਹੁਤ ਲੋਕਾਂ ਨੇ ਆਪਣੇ ਪੈਸੇ ਵੀ ਇਹਨਾਂ ਨੂੰ ਚੈੱਕ ਵੀ ਐਡਵਾਂਸ ਲਏ ਨੇ, ਤੇ ਸਰ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਹੱਲ ਹੋਊਗਾ ਜਦੋਂ ਕੋਈ ਐਨਓਸੀ ਨਹੀਂ ਕੁਛ?
ਸਾਨੂੰ ਨਹੀਂ ਨੌਲੇਜ ਲੋਕਾਂ ਨੇ ਵੇਚਿਆ, ਉਹ ਅਸੀਂ ਨਹੀਂ ਦੱਸ ਸਕਦੇ ਉਹਨਾਂ ਨੂੰ ਕੀ ਹੈ ਕੀ ਨਹੀਂ।
ਤੇ ਲੋਕਾਂ ਨੂੰ ਕੀ ਸਰ ਅਪੀਲ ਕਰਨਾ ਚਾਹੋਗੇ ਜਾਂ ਕੀ ਕਹਿਣਾ
ਲੋਕੀ ਤਾਂ ਨਾ ਲੈਣ ਜਦ ਤੱਕ ਐਨਓਸੀ ਲੈਣ ਮੁੜ ਕੇ ਪਤਾ ਕਰਨ ਕਿ ਕਲੋਨੀ ਪਾਸ ਹੈ ਨਹੀਂ ਪਾਸ ਹੈ, ਫਿਰ ਪਲੋਟ ਲੈਣ ਪਹਿਲਾਂ ਪਤਾ ਕਰਨ ਕਾਰਪੋਰੇਸ਼ਨ ਤੋਂ ਕਿ ਕਲੋਨੀ ਪਾਸ ਹੋਈ ਕਿ ਨਹੀਂ ਪਾਸ ਹੋਈ।
ਮਾਮਲਾ ਸਾਡੇ ਕੋਲ ਤਾਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਤੋਂ ਇਹ ਸ਼ਿਕਾਇਤ ਆਈ ਸੀਗੀ ਵੀ ਇਹ ਇੱਦਾਂ ਕਲੋਨੀ ਕੱਟੀ ਜਾ ਰਹੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਨੂੰ ਰਿਪੋਰਟ ਦੇ ਚੁੱਕੇ ਹੋਏ ਹਾਂ। ਹੁਣ ਡੀ ਸਾਹਿਬ ਨੇ ਵੀ ਇਹਦਾ ਸਖਤੀ ਦੇ ਨਾਲ ਸਟੈਂਡ ਲਿਆ ਹੋਇਆ ਵਾ ਕਿ ਵੀ ਇਹ ਕਲੋਨੀ ਦੇ ਵਿੱਚ ਪਲਾਟ ਕਿਵੇਂ ਵੇਚ ਕੇ ਗਏ, ਕੀ ਹੋਇਆ ਵਾ। ਉਹਦਾ ਅਸੀਂ ਨੋਟਿਸ ਦਿੱਤਾ ਕੋਲੋਨਾਈਜ਼ਰ ਨੂੰ, ਉਹਦਾ ਜੋ ਜਵਾਬ ਆਉਂਦਾ ਉਹਦੇ ਤੇ ਫਿਰ ਅਗਲੀ ਕਾਰਵਾਈ ਅਸੀਂ ਆਰੰਭ ਕਰਾਂਗੇ। ਹਾਲ ਦੀ ਘੜੀ ਤਾਂ ਸਾਡੇ ਕੋਲ ਜਿੰਨਾ ਰਿਕਾਰਡ ਸੀ ਅਸੀਂ ਇੱਕ ਵਾਰ ਵਿਜੀਲੈਂਸ ਆਫਿਸ ਨੂੰ ਦੇ ਚੁੱਕੇ ਹੋਏ ਹਾਂ ਜੋ ਸਾਡੇ ਕੋਲ ਸੀ।
ਸਰ, ਨੋਟਿਸ ਦਾ ਸਮਾਂ ਕਿੰਨਾ ਦਿੱਤਾ ਸੀ ਉਹਨਾਂ ਨੂੰ?
3 ਦਿਨ ਦਾ ਸਮਾਂ ਜੀ, ਨੋਟਿਸ ਦਾ ਸਮਾਂ 3 ਦਿਨ।
ਤੇ ਹਜੇ ਉਹਨਾਂ ਦਾ ਕੋਈ ਜਵਾਬ, ਰਿਪਲਾਈ?
ਹਾਲ ਦੀ ਘੜੀ ਉਹਨਾਂ ਨੇ ਪਹਿਲਾਂ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਹੁਣ ਨੋਟਿਸ ਦੀ ਉੱਤੇ ਪੇਸਟਿੰਗ ਕਰ ਦਿੱਤੀ ਗਈ ਹੈ ਤੇ ਉਹਨਾਂ ਨੂੰ WhatsApp ਦੇ ਉੱਤੇ ਵੀ ਭੇਜ ਦਿੱਤਾ ਵਾ।
ਸਰ, ਤੁਸੀਂ ਸ਼ਹਿਰ ਦੇ ਟਾਊਨ ਪਲੈਨਰ ਹੋ, ਤੁਸੀਂ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਕਾਨੂੰਨ ਦੀ ਜਾਣਕਾਰੀ ਨਾ ਰੱਖਣਾ ਤੇ ਅਣਗਹਿਲੀ 'ਚ ਚੀਜ਼ਾਂ ਖਰੀਦ ਲੈਣੀਆਂ, ਇਹ ਤੁਹਾਡੇ ਪੱਧਰ ਦੇ ਉੱਤੇ ਇੱਕ ਵੱਡੀ ਨੁਕਸਾਨਦਾਇਕ ਗੱਲ ਸਾਬਤ ਹੋ ਸਕਦੀ ਹੈ। ਜ਼ਰੂਰ ਨਗਰ ਨਿਗਮ ਤੁਹਾਡਾ ਆਪਣਾ ਦਫ਼ਤਰ ਹੈ, ਡਿਪਟੀ ਕਮਿਸ਼ਨਰ ਦਫ਼ਤਰ ਤੁਹਾਡਾ ਆਪਣਾ ਹੈ, ਤਹਿਸੀਲ ਆਫਿਸ ਤੁਹਾਡੀ ਆਪਣੀ ਹੈ। ਤੁਹਾਨੂੰ ਜ਼ਰੂਰ ਉੱਥੋਂ ਪਤਾ ਕਰਨਾ ਚਾਹੀਦਾ ਵਾ ਕਿ ਕਿਹੜਾ ਕਲੋਨੀ ਪਾਸ ਹੈ, ਕਿਹੜੀ ਨਹੀਂ ਹੈ, ਸਾਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ।
ਇੰਡਸਟਰੀ 'ਚ ਪਲੋਟਿੰਗ ਹੋ ਰਹੀ ਹੈਗੀ ਹੈ, ਵਰਤਮਾਨ ਇੰਡਸਟਰੀ ਦੀ, ਉਹਦੀ ਪੜਤਾਲ ਕਰਨਾ ਹੈ।
ਸਰ, ਪੜਤਾਲ 'ਚ ਕੀ ਆਇਆ?
ਹਲੇ ਰਿਪੋਰਟ ਲਈ ਇਹਨਾਂ ਤੋਂ, ਇਹਨਾਂ ਵੱਲੋਂ ਰਿਪੋਰਟ 'ਚ ਹੈ ਕਿ ਇੱਥੇ ਪਲੋਟਿੰਗ ਨਹੀਂ ਹੋਈ ਹਲੇ, ਇਹਨਾਂ ਨੋਟਿਸ ਜਾਰੀ ਕੀਤਾ ਹੋਇਆ, ਬਾਕੀ ਪੜਤਾਲ ਦਾ ਵਿਸ਼ਾ ਹੈ।
ਸਰ, ਵੈਸੇ ਮਾਮਲਾ ਬਹੁਤ ਭਖਿਆ ਹੋਇਆ ਹੈ, ਬਹੁਤ ਲੋਕਾਂ ਨੇ ਆਪਣੇ ਪੈਸੇ ਵੀ ਇਹਨਾਂ ਨੂੰ ਚੈੱਕ ਵੀ ਐਡਵਾਂਸ ਲਏ ਨੇ, ਤੇ ਸਰ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਹੱਲ ਹੋਊਗਾ ਜਦੋਂ ਕੋਈ ਐਨਓਸੀ ਨਹੀਂ ਕੁਛ?
ਸਾਨੂੰ ਨਹੀਂ ਨੌਲੇਜ ਕਿ ਲੋਕਾਂ ਨੇ ਵੇਚਿਆ, ਉਹ ਅਸੀਂ ਦੱਸ ਸਕਦੇ ਉਹਨੂੰ ਕੀ ਹੈ ਕੀ ਨਹੀਂ।
ਤੇ ਲੋਕਾਂ ਨੂੰ ਕੀ ਸਰ ਅਪੀਲ ਕਰਨਾ ਚਾਹੋਗੇ ਜਾਂ ਕੀ ਕਹਿਣਾ
ਲੋਕੀ ਤਾਂ ਨਾ ਲੈਣ ਜਦ ਤੱਕ ਐਨਓਸੀ ਲੈਣ ਮੁੜ ਕੇ ਪਤਾ ਕਰਨ ਕਿ ਕਲੋਨੀ ਪਾਸ ਹੈ, ਨਹੀਂ ਪਾਸ ਹੈ। ਫਿਰ ਪਲੋਟ ਲੈਣ ਪਹਿਲਾਂ ਪਤਾ ਕਰਨ ਕਾਰਪੋਰੇਸ਼ਨ ਤੋਂ ਕਿ ਕਲੋਨੀ ਪਾਸ ਹੋਈ ਕਿ ਨਹੀਂ ਪਾਸ ਹੋਈ।